ਲਓ ਬਾਈ ਜੀ, ਇਹ ਆਪਣੀ ਦਾਣਾ ਮੰਡੀ, ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਜੱਜਲ, ਪਿੰਡ ਜੱਜਲ ਦੀ ਦਾਣਾ ਮੰਡੀ ਤੁਹਾਨੂੰ ਮੈਂ ਦਿਖਾਉਣ ਲੱਗਿਆ ਵੀ ਕਿੰਨਾ ਕੁ ਇੱਥੇ ਕਣਕ ਪਹੁੰਚੀ ਹੈ ਤੇ ਕਿੰਨੀ ਲੇਬਰ ਹੈ, ਕਿੰਨੇ ਗੱਟੇ ਭਰੇ ਗਏ ਨੇ। ਬਹੁਤ ਸਾਰੀਆਂ ਮੰਡੀਆਂ ਨੇ ਖਾਲੀ ਵਾਂਗੂ ਪਈਆਂ ਨੇ, ਕੋਈ ਜ਼ਿਆਦਾ ਕਣਕ ਨਹੀਂ ਆਈ। ਆਪਾਂ ਗੱਲ ਕਹਿ ਦਿੰਦੇ ਹਾਂ ਵੀ ਕਿਸਾਨ ਜਿਹੜੇ ਮੂਹਰਲੇ ਆਗੂ ਹੁੰਦੇ ਆ, ਮੂਹਰਲੇ ਆਗੂ ਕੌਣ ਹੁੰਦਾ? ਉਹ ਸਾਰੇ ਜਿਹੜੇ ਜਿੱਧਰ ਨੂੰ ਜਾਣਾ ਹੁੰਦਾ, ਕੋਈ ਕੰਮ ਹੁੰਦਾ, ਕੋਈ ਸਰਕਾਰ ਤੋਂ ਮੰਗ ਰੱਖਣੀ ਹੁੰਦੀ ਹੈ, ਉੱਧਰ ਨੂੰ ਤੁਰਦੇ ਆ, ਉਹ ਆਗੂ ਹੁੰਦੇ ਆ। ਉਹਨਾਂ ਭਰਾਵਾਂ ਨੇ ਸਾਰਿਆਂ ਨੇ ਕਣਕ ਲਿਆ ਕੇ ਇੱਥੇ ਤਲਾਈ ਹੈ, ਝਾਰ ਲਵਾਈ ਹੈ ਤੇ ਸਾਰੇ ਲੇਬਰ ਵਾਲੇ ਭਰਾਵਾਂ ਦਾ ਵਧੀਆ ਕੰਮ ਚੱਲੀ ਜਾਂਦਾ, ਸਾਰੇ ਆਪਦਾ ਕੰਮ ਕਰੀ ਜਾਂਦੇ ਆ। ਤੇ ਮੈਂ ਦਿਖਾਉਣ ਤਾਂ ਲੱਗਿਆ ਵੀ ਦੂਸਰੀਆਂ ਮੰਡੀਆਂ ਵਾਲੇ ਕਹਿ ਦਿੰਦੇ ਨੇ ਮੰਡੀਆਂ ਦੇ ਵਿੱਚ ਕਣਕ ਨਹੀਂ ਲਿਆਉਂਦੇ, ਵੀ ਸਾਰੇ ਪਿੰਡ ਦੀ ਕਣਕ ਆਈ ਹੈ। ਮੰਨ ਲਾ ਸਾਰੇ ਪਿੰਡ ਦੀ ਐ ਨਹੀਂ ਕਣਕ ਆਉਂਦੀ, ਕੁਛ ਤਾਂ ਬੰਦੇ ਆ ਨਾ ਇਹਨਾਂ ਦੇ ਪਿੰਡ ਮਲਕਾਣਾ, ਉੱਥੇ ਆੜ੍ਹਤ ਹੁੰਦੀ ਹੈ, ਕਿਸੇ ਦੀ ਰਾਮਾ ਮੰਡੀ ਹੁੰਦੀ ਹੈ, ਅੱਡੋ ਅੱਡ ਮੰਡੀਆਂ ਜਿੱਥੇ ਜਿੱਥੇ ਹੁੰਦੇ ਆ ਤੋਲ ਲੱਗੇ ਉੱਥੇ ਉੱਥੇ ਤੋਲੀ ਜਾਂਦੀ ਹੈ। ਤੇ ਗੱਟਾ ਮੰਨ ਲਾ ਵੀ ਆਪਣਾ 50,000 ਗੱਟੇ ਵਾਂਗੂ ਆ, ਆਰਾਮ ਨਾਲ ਹੋ ਜੂਗਾ ਇੱਥੇ। ਜਿਹੜੀ ਆਪਾਂ ਤੋਲ ਦੇਣੀ ਹੁੰਦੀ ਆ ਨਾ ਵੀ ਇੰਨਾ ਗੱਟਾ ਚਾਹੀਦਾ, ਇੰਨਾ ਬਾਰਦਾਨਾ ਆਪਾਂ ਪਹੁੰਚਿਆ ਇੰਨੇ, ਉਹ ਦੋ ਗੱਡੀਆਂ ਸਾਹਮਣੇ ਖੜ੍ਹੀਆਂ, ਉਹ ਲੋਡ ਹੋਣਗੀਆਂ, ਇਹ ਲੋਡ ਕਰ ਦਿੰਦੇ ਸ਼ਾਮ ਨੂੰ। ਹੁਣ ਸ਼ਾਮ ਹੋ ਗਏ, ਲੋਡ ਕਰ ਦੇਣਗੇ ਤੇ ਦੋ ਗੱਡੀਆਂ ਇੱਧਰ ਖੜ੍ਹੀਆਂ ਤੇ ਪਤਾ ਹੀ ਨਹੀਂ ਕਿੰਨੇ ਕੁ ਗੱਟੇ ਇੱਥੋਂ ਵਗ ਗਏ ਨੇ, ਪਹਿਲਾਂ ਵੀ ਲੈ ਗਏ ਨੇ ਗੱਟੇ। ਲੋਡਿੰਗ ਹੋਈ ਜਾਂਦੀ ਹੈ ਨਾਲ ਦੀ ਨਾਲ। ਹੁਣ ਲੇਬਰ ਦੀ ਕਮੀ ਕਿਵੇਂ ਪੈਂਦੀ ਹੈ? ਲੇਬਰ ਦੀ ਕਮੀ ਪੈਂਦੀ ਹੈ, ਹੁਣ ਪੱਖੇ ਚੱਲੀ ਜਾਂਦੇ ਨੇ। ਆਹ ਸਾਹਮਣੇ ਪੱਖਾ ਚੱਲ ਕੇ ਹਟਿਆ, ਉਹ ਝਾੜੂ ਫੇਰੀ ਜਾਂਦੇ ਉੱਥੇ, ਤੇ ਉਹ ਵੀ ਪੱਖਾ ਚੱਲ ਕੇ ਤੋਲ ਚੱਲੀ ਜਾਂਦਾ ਤੇ ਇੱਧਰਲੀ ਸਾਈਡ ਵੀ ਤੋਲ ਚੱਲੀ ਜਾਂਦਾ। ਕਮੀ ਕੀ ਹੈ ਜ਼ਿਮੀਂਦਾਰਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਕਮੀ ਕੋਈ ਨਹੀਂ ਹੈਗੀ। ਇੱਕ ਕਮੀ ਜ਼ਰੂਰ ਹੈਗੀ ਹੈ ਵੀ ਕੋਈ ਭਰਾ ਕਿਸਾਨ ਜਿੰਨੇ ਆਗੂ ਹੈ, ਪਿੰਡਾਂ ਵਾਲੇ ਲਾ ਲਓ, ਸ਼ਹਿਰਾਂ ਵਾਲੇ ਲਾ ਲਓ, ਕੋਈ ਵੀ ਆਗੂ ਹੈ, ਕੋਈ ਨਹੀਂ ਬੋਲਦਾ। ਹੁਣ ਸਰਕਾਰ ਨੇ ਜਦੋਂ ਬੰਦ ਕਰਿਆ ਹੋਇਆ ਆਪਣਾ ਵੀ ਹਾਈਬ੍ਰਿਡ ਝੋਨਾ ਬੀਜਣਾ ਨਹੀਂ, ਲਾਉਣਾ ਨਹੀਂ, ਕੋਈ ਵੀ ਆਗੂ ਦੀ ਮੈਂ ਹਜੇ ਤੱਕ ਬੋਲੀ ਨਹੀਂ ਸੁਣੀ ਵੀ ਜਿੰਨੀਆਂ ਯੂਨੀਅਨਾਂ ਬਣੀਆਂ ਹੋਈਆਂ ਤੇ ਉਦੋਂ ਬੋਲਣਗੀਆਂ ਮਗਰੋਂ ਜਦੋਂ ਆਪਣਾ ਝੋਨਾ ਲੱਗਣਾ ਸ਼ੁਰੂ ਹੋ ਗਿਆ। ਤੇ ਹਾਈਬ੍ਰਿਡ ਝੋਨੇ ਬਾਰੇ ਕੋਈ ਨਹੀਂ ਬੋਲਿਆ ਤੇ ਮਗਰੋਂ ਬੋਲਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਧਰਨੇ ਲਾਉਣ ਦਾ। ਤੇ ਪਹਿਲਾਂ ਬੋਲਿਆ ਜਾਵੇ ਨਾ, ਫੇਰ ਫਾਇਦਾ ਹੁੰਦਾ। ਫਿਰ ਉਸ ਹਿਸਾਬ ਨਾਲ ਅਗਲੇ ਦੀ ਖਰੀਦ ਹੁੰਦੀ ਹੈ, ਜਾਂ ਆਪਾਂ ਝੋਨਾ ਕਿਹੜਾ ਲਾਉਣਾ ਹੈ, ਕਿਹੜੀ ਕਿਸਮ ਦਾ ਲਾਉਣਾ, ਕਿਹੜੀ ਵਰਾਇਟੀ ਲਾਉਣੀ ਹੈ, ਉਹੋ ਜਿਹਾ ਬੀਜ ਖਰੀਦਿਆ ਜਾਂਦਾ, ਲਿਆਂਦਾ ਜਾਂਦਾ। ਫਿਰ ਆਪਾਂ ਪੌਦ ਆਪਣੀ ਤਿਆਰ ਕਰਾਂਗੇ, ਪਨੀਰੀ ਤਿਆਰ ਕਰਾਂਗੇ, ਤਾਂ ਫੇਰ ਹੀ ਆਪਾਂ ਬਿਜਾਈ ਹੋਊਗੀ। ਤੇ ਮਗਰੋਂ ਬੋਲਣ ਦਾ ਫਾਇਦਾ ਕੋਈ ਨਹੀਂ।
ਤੇ ਕਿਸਾਨਾਂ ਤੱਕ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ। ਮਗਰੋਂ ਇਹ ਰੌਲਾ ਪਾਉਂਦੇ ਹੁੰਦੇ ਆ, ਗੱਲ ਸਹੀ ਹੁੰਦੀ ਆ ਇਹ। ਤੇ ਇੱਕ ਵੀ ਜਿੰਨੀਆਂ ਹੈਗੀਆਂ ਜਥੇਬੰਦੀਆਂ, ਇੱਕ ਵੀ ਨਹੀਂ ਬੋਲੀ ਵੀ ਕਿਸੇ ਨੇ ਤਾਂ ਆਖਿਆ ਹੋਵੇ ਵੀ ਯਾਰ ਵੀ ਪੰਜਾਬ ਸਰਕਾਰ ਨੂੰ ਕਹੀਏ ਹਾਈਬ੍ਰਿਡ ਝੋਨੇ ਦੀ ਇੱਕ ਬੰਦ ਕਰਦੇ ਆ ਲਵਾਈ ਇਹ। ਆ ਮੈਂ ਤੁਹਾਨੂੰ ਜਾਣ ਕੇ ਘੁਮਾ ਕੇ ਨਹੀਂ ਕਹਿ ਰਿਹਾ, ਮੈਂ ਐਂ ਦਿਖਾ ਰਿਹਾ ਵੀ ਪੱਖੇ ਵੀ ਲੱਗੇ ਨੇ, ਕੋਈ ਫਰਸ਼ੀ ਕੰਡੇ ਨਹੀਂ ਇੱਥੇ ਹੁੰਦੇ ਤੇ ਸਾਰੀ ਇੱਥੇ ਕਣਕ ਪਹੁੰਚੀ ਹੋਈ ਹੈ। ਤੇ ਕਣਕ ਦਾ ਝਾੜ ਐਤਕੀ ਵਧੀਆ ਹੋਇਆ ਸਾਰਿਆਂ ਦਾ। ਪਰ ਮੇਰਾ ਵਿਚਾਰ ਇੱਕ ਹੋਰ ਹੈਗਾ ਵੀ ਜਿਹੜਾ ਕਣਕ ਦਾ ਆਪਣਾ ਝਾੜ ਹੋਇਆ, ਬਾਹਰੋਂ ਆਪਣੇ ਆਉਂਦੇ ਆ, ਧਾਰਮਿਕ ਸਥਾਨਾਂ ਵਾਲੇ ਵੀ ਆਉਂਦੇ, ਹੋਰ ਵੀ ਆਉਂਦੇ ਆ ਕਣਕਾਂ ਇਕੱਠੀਆਂ ਕਰਨ ਬਾਹਰਲੇ ਪਿੰਡਾਂ ਤੋਂ। ਆਪਦੇ ਪਿੰਡਾਂ ਦੀ ਗੱਲ ਹੋਰ ਹੁੰਦੀ ਹੈ। ਉਹ ਆਪਾਂ ਜੇ ਕਣਕ ਹੀ ਇਕੱਠੀ ਕਰਕੇ ਥੋੜ੍ਹੀ, ਜਿਨ੍ਹਾਂ ਦੇ ਵੀ ਅੱਗ ਦੀ ਲਪੇਟ ਵਿੱਚ ਆ ਕੇ ਕਣਕਾਂ ਮਰੀਆਂ ਗਾ, ਉਹਨਾਂ ਨੂੰ ਆਪਾਂ ਇਕੱਠਾ ਕਰਕੇ ਦਿੱਤਾ ਜਾਵੇ ਸਾਰੇ ਪਿੰਡਾਂ ਦਾ ਸਹਿਯੋਗ ਨਾਲ, ਫਿਰ ਖੁਦਕਸ਼ੀ ਨਹੀਂ ਕਰਦਾ ਕਿਸਾਨ। ਉਹੋ ਜਿਹਾ ਸਾਥ ਵੀ ਜ਼ਰੂਰੀ ਹੁੰਦਾ, ਉਹ ਵੀ ਆਪਾਂ ਵਿਚਾਰ ਇੱਕ ਦੋ ਦਿਨਾਂ ਦੇ ਵਿੱਚ ਕਰਾਂਗੇ। ਜਿਹੜੀ ਮਰਜ਼ੀ ਹੁੰਦੀ ਹੈ ਸਰਕਾਰ ਦੀ ਹੁੰਦੀ ਹੈ। ਪਿਛਲੇ ਗੇੜੇ ਕਿਸਾਨਾਂ ਨੂੰ ਬੁਲਾਇਆ ਗਿਆ ਸੀ, ਕਿਸਾਨ ਆਏ, ਪ੍ਰਧਾਨ ਆਇਆ ਸੀ ਮਹਿਮਾ ਸਿੰਘ, ਉਦੋਂ ਆਪਣਾ ਜਿਹੜਾ ਬਾਰਦਾਨਾ ਦੀ ਲੋਡਿੰਗ ਹੋਣ ਲੱਗੀ ਸੀ। ਤੇ ਹੁਣ ਦੇਖ ਲਓ ਗੱਡੀਆਂ ਚਾਰ ਖੜ੍ਹੀਆਂ ਤੇ ਲੋਡਿੰਗ ਦੇਖ ਲਓ ਕਿੰਨੀ ਕੁ ਹੈ। ਹੁਣ ਡੇਲੀ ਦੀ ਡੇਲੀ ਦੋ ਤਿੰਨ ਟਰੱਕ ਭਰ ਕੇ ਜਾਂਦੇ ਨੇ, ਜਿਵੇਂ ਆਪਣਾ ਤਿਆਰ ਹੋਈ ਜਾਂਦਾ ਗੱਟਾ, ਉਵੇਂ ਲੋਡ ਹੋਈ ਜਾਂਦੀ ਆ ਇਸ ਵਾਰ। ਤੇ ਪਿਛਲੀ ਵਾਰੀ ਮਿੰਨਤਾਂ ਕਰਨੀਆਂ ਪਈਆਂ, ਲੋਡਿੰਗ ਹੀ ਬੰਦ ਕਰ ਰੱਖੀ ਸੀ। ਸੈਲਰਾਂ ਦੇ ਵਿੱਚ ਝੋਨਾ ਬੰਦ ਕਰਤਾ ਸੀ ਜਾਣਾ, ਆਹ ਤੇਰਾ ਕਣਕ ਬੰਦ ਕਰਤੀ ਸੀ। ਤੇ ਹੁਣ ਦੇਖ ਲਓ ਸੈਲਰਾਂ ਦੇ ਵਿੱਚ ਜਾਈ ਜਾਂਦਾ, ਪ੍ਰਾਈਵੇਟ ਮੰਡੀਆਂ ਸ਼ੁਰੂ ਹੋਈਆਂ ਪਈਆਂ। ਰਾਮਾ ਮੰਡੀ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ ਗੱਡੀ ਦੀ ਲਾਈਨ ਕਰਨੀ, ਉਹ ਸਾਈਡ ਤੇ ਉਹ ਪ੍ਰਾਈਵੇਟ ਮੰਡੀਆਂ ਸਾਰੀਆਂ ਬਣੀਆਂ ਹੋਈਆਂ। ਪਰ ਗੱਲ ਇੱਕ ਐਂ ਹੈ, ਜਿੰਨੇ ਜ਼ਿਮੀਂਦਾਰ ਭਰਾ ਕੋਈ ਵੀ ਹੈ, ਚਾਹੇ ਜਿਹਨੂੰ ਆਪਾਂ ਨੂੰ 10 ਕਿਲੋ 10 ਮਣ ਚਾਹੀਦੀ ਹੁੰਦੀ ਆ ਨਾ ਕਣਕ, ਉਹ ਵੀ 50-50 ਮਣ ਘਰੇ ਰੱਖੀ ਬੈਠਾ। ਤੇ ਆਪਣਾ ਏਰੀਆ ਇਹੋ ਜਿਹਾ ਜਿੱਧਰ ਨੂੰ ਪੈ ਜੇ ਨਾ, ਇੱਕ ਪਾਸੇ ਹੀ ਪੈਂਦਾ ਹੁੰਦਾ ਤੇ ਕਣਕ ਦਾ ਐ ਨਹੀਂ ਪਤਾ ਮੰਦੀ ਪੈ ਜੇ। ਤੇ ਜਿਹੜੇ ਆਹ ਗਰੀਬ ਭਰਾ ਆ ਗਏ ਆਪਣੇ, ਸਰਕਾਰ ਕੰਨੀਓਂ ਇਹਨਾਂ ਨੂੰ 5 ਕਿਲੋ ਮਿਲਦੀ ਸੀ ਜਿਹੜੀ, ਉਹ ਵੀ ਮਿਲਦੀ ਨਹੀਂ ਇਹਨਾਂ ਨੂੰ। ਉਹ ਕਿਹੜਾ ਟਾਈਮ ਸਿਰ ਆਉਂਦੀ ਹੈ ਇਹਨਾਂ ਕੋਲੇ? ਉਹ ਵੀ ਰਾਹ 'ਚ ਖਾਂਦੇ ਆ, ਪਤਾ ਨਹੀਂ ਤਾਂ ਰਸਤੇ 'ਚ ਹੀ ਖਾਧੀ ਜਾਂਦੀ ਹੈ ਤੇ ਪਤਾ ਨਹੀਂ ਕਿਵੇਂ ਹੈ। ਤੇ 5 ਕਿਲੋ ਨਾਲ ਬਣਦਾ ਵੀ ਕੀ ਹੈ? ਤੇ ਕਮੀ ਕੋਈ ਨਹੀਂ ਮੰਡੀ ਦੇ ਵਿੱਚ, ਕੋਈ ਪਾਣੀ ਦੀ ਕਮੀ ਨਹੀਂ ਹੈਗੀ ਵੀ ਪਾਣੀ ਪੀਣ ਕੰਨੋਂ ਕੋਈ ਹੋਵੇ, ਬਾਥਰੂਮ ਦਾ, ਲੈਟਰਿੰਗ ਦਾ, ਸਾਰੀ ਸਹੂਲਤ ਹੈਗੀ ਹੈ ਪੂਰੀ ਵਧੀਆ। ਆਹ ਦੇਖੋ ਭਰਾ ਸਾਡੇ ਕਿਵੇਂ ਖੁਸ਼ ਹੁੰਦੇ ਆ, ਇਹਨਾਂ ਦਾ ਸੀਜ਼ਨ ਵਧੀਆ ਚੱਲ ਜਾਂਦਾ, ਲੱਗ ਜਾਂਦਾ ਭਰਾਵਾਂ ਦਾ, ਭਰਾਈ ਭਰੂਈ ਦਾ ਸਾਰਾ, ਨਾਲੇ ਪੱਲੇਦਾਰਾਂ ਦਾ ਕੰਮ ਚੱਲ ਜਾਂਦਾ। ਆਹ ਸਾਡੀ ਆਪਦੀ ਕਣਕ ਹੈ ਇਹ, ਮੈਂ ਤੇ ਜੋਨੀ ਢਾਲੀ ਵਾਲਾ ਲਾਹੁਣ ਆਏ ਸੀ ਹੁਣ ਦਾਣਾ ਮੰਡੀ ਦੇ ਵਿੱਚ। ਕਈ ਭਰਾ ਹੁੰਦੇ ਆ ਨਾ ਫੈਕਟਰੀਆਂ ਤੋਂ, ਜਿਨ੍ਹਾਂ ਨੇ ਬੀਜ ਲੈ ਕੇ ਬੀਜਿਆ ਹੁੰਦਾ, ਫੈਕਟਰੀਆਂ 'ਚ ਲੈ ਜਾਂਦੇ ਆ। ਕਈ ਬਿਨਾਂ ਗੱਲ ਤੋਂ ਜਿਹੜੀਆਂ ਪ੍ਰਾਈਵੇਟ ਮੰਡੀਆਂ 'ਚ ਲਿਆਂਦੇ ਆ ਨਾ, ਉਹਨਾਂ ਦਾ ਫਾਇਦਾ ਨਹੀਂ ਹੁੰਦਾ। ਇੱਥੇ ਆਪਦੀ ਸਰਕਾਰੀ ਮੰਡੀ 'ਚ ਲਿਆਵੇ, ਤਾਂ ਹੀ ਤਾਂ ਮੰਡੀਆਂ ਬੰਦ ਹੁੰਦੀਆਂ, ਫਿਰ ਕੋਈ ਦਿੱਕਤ ਨਹੀਂ ਪੈਂਦੀ।
ਤੇ ਸੇਠਾਂ ਦੀ ਵਧੀਆ ਸਹੂਲਤ ਰਹਿੰਦੀ ਹੈ ਸਾਰੀ ਲੇਬਰ ਨੂੰ, ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਵਧੀਆ ਛਾਂ, ਦਰਖਤਾਂ ਦੀ ਛਾਂ ਹੋ ਗਈ। ਤੇ ਊਂ ਤਾਂ ਜੇ ਸ਼ੈੱਡ ਪੈ ਜੇ ਤਾਂ ਵਧੀਆ ਗੱਲ ਹੈ, ਤੇ ਜਦੋਂ ਦਾਣਾ ਮੰਡੀ ਆਪਣੀ ਪੱਕੀ ਬਣ ਗਈ, ਹੌਲੀ ਹੌਲੀ ਸ਼ੈੱਡ ਵੀ ਪੈ ਜੂਗਾ। ਨਹੀਂ ਤਾਂ ਰੌਣਕਾਂ ਲੱਗੀਆਂ ਰਹਿੰਦੀਆਂ ਦਾਣਾ ਮੰਡੀਆਂ 'ਚ, ਨਾਲੇ ਮੰਡੀ ਨਹੀਂ ਬੰਦ ਹੁੰਦੀ, ਨਾਲੇ ਜ਼ਿਮੀਂਦਾਰ ਭਰਾ ਦਾ ਤੇ ਆੜ੍ਹਤੀਏ ਭਰਾ ਦਾ।